ਹਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਪੰਜਵੀਂ ਜਮਾਤ ਦੇ 4.2 ਅਭਿਆਸ ਦੇ 4 ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ। ਤਾਂ ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ ਇਹਦੇ ਵਿੱਚ। ਕਹਿੰਦਾ ਨੇਹਾ ਦੇ ਮਾਮਾ ਜੀ ਇੱਕ ਵੱਡੀ ਸਾਰੀ ਚਾਕਲੇਟ ਲੈ ਕੇ ਆਏ ਜੋ ਕਿ ਹੇਠਾਂ ਦਿੱਤੇ ਚਿੱਤਰ ਅਨੁਸਾਰ ਸੀ। ਤਾਂ ਬੇਟਾ, ਚਾਕਲੇਟ ਦੇ ਵਿੱਚ ਪੀਸ ਬਣੇ ਹੁੰਦੇ ਨਾ, ਤੁਸੀਂ ਚਾਕਲੇਟ ਖਾਧਾ ਹੋਊਗਾ। ਤਾਂ ਇਹ ਦੇਖੋ ਕਿੰਨੇ ਪੀਸ 'ਚ ਵੰਡਿਆ, 1 2 3 4 5 6 7 8 8 16, 8 ਉੱਪਰ 8 ਥੱਲੇ, 16 ਪੀਸਾਂ ਦੇ ਵਿੱਚ ਹੈ। ਤਾਂ ਕਹਿੰਦਾ ਨੇਹਾ ਨੇ ਆਪਣੀ, ਪਹਿਲਾ ਸਵਾਲ ਆ, ਨੇਹਾ ਨੇ ਆਪਣੀ ਚਾਕਲੇਟ ਦਾ ਅੱਧਾ ਹਿੱਸਾ ਆਪਣੀ ਭੈਣ ਨਿਧੀ ਨੂੰ ਦੇਣ ਬਾਰੇ ਸੋਚਿਆ। ਤਾਂ ਦੱਸੋ ਨੇਹਾ ਨੇ ਚਾਕਲੇਟ ਦੇ ਕਿੰਨੇ ਟੁਕੜੇ ਨਿਧੀ ਨੂੰ ਦਿੱਤੇ? ਤਾਂ ਟੋਟਲ ਟੁਕੜੇ ਕਿੰਨੇ ਆ ਬੇਟਾ? 16। ਇਹ ਭਾਗ ਦਾ ਆਪਾਂ ਕੱਢਾਂਗੇ, ਟੋਟਲ ਟੁਕੜੇ 16 ਆ। 16 ਦਾ ਕਿੰਨਾ ਹਿੱਸਾ ਉਹਨੇ? 16 ਦਾ 1/2 ਹਿੱਸਾ। 1/2 ਕੀ ਹੁੰਦਾ? ਅੱਧਾ ਹਿੱਸਾ ਉਹਨੇ ਆਪਣੀ ਭੈਣ ਨੂੰ ਦੇਣ ਬਾਰੇ ਸੋਚਿਆ। ਤਾਂ ਇਹ ਬੇਟਾ ਆਪ ਤੁਹਾਨੂੰ ਦੱਸਿਆ ਸੀ, ਬਟਾ ਇੱਕ ਕਰਨਾ ਕਰ ਲਓ, ਉੱਪਰ ਥੱਲੇ ਰਕਮਾਂ ਕੱਟੀਆਂ ਜਾਂਦੀਆਂ। 2 8 16। ਤਾਂ ਬੇਟਾ ਇਹ 16 ਹਿੱਸਿਆਂ ਚੋਂ ਕਿੰਨੇ ਹਿੱਸੇ? 8 1 8, 8/1 ਦਾ ਮਤਲਬ 8 ਹੀ ਹੁੰਦਾ ਆ। 8/1 ਆ ਗਿਆ ਅਤੇ ਬਰਾਬਰ ਇਹ 8। ਇਹਦਾ ਮਤਲਬ 8 ਹਿੱਸੇ ਉਹਨੇ ਸੋਚੇ ਵੀ ਮੈਂ ਆਪਣੀ ਭੈਣ ਨੂੰ ਦੇ ਦੇਵਾਂ। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੀ ਭਾਗ ਚ ਆ ਗਿਆ, ਕਹਿੰਦਾ ਪਿਆ ਨੇਹਾ ਨੇ ਇਸ ਚਾਕਲੇਟ ਦਾ 8ਵਾਂ ਹਿੱਸਾ ਆਪਣੀ ਦਾਦੀ ਨੂੰ ਦੇਣ ਬਾਰੇ ਸੋਚਿਆ। ਦੱਸੋ ਦਾਦੀ ਜੀ ਨੂੰ ਕਿੰਨੇ ਟੁਕੜੇ ਦੇਵੇਗੀ? ਤਾਂ ਬੀ ਭਾਗ ਆ ਪੁੱਤ, ਇਹ ਭਾਗ ਖਤਮ ਹੋ ਗਿਆ। ਬੀ ਭਾਗ ਦੇ ਵਿੱਚ 8ਵਾਂ ਹਿੱਸਾ ਉਹਨੇ ਆਪਣੀ ਦਾਦੀ ਨੂੰ, ਇਹਦਾ ਮਤਲਬ 16, 8ਵਾਂ ਹਿੱਸਾ ਦਾ ਮਤਲਬ ਕੀ ਹੈ? ਗੁਣਾ 1/8। 16 ਦਾ 1/8 ਦਾ ਕੀ ਹੁੰਦੀ ਗੁਣਾ, ਇਹਦਾ ਬਟਾ 1 ਲਾਣਾ ਕਰ ਲਓ। ਤਾਂ ਆ 8 ਤੇ 16 ਕੱਟੇ ਜਾਣਗੇ, 8 1 8, 8 ਦੂਣੀ 16। ਤਾਂ 2/1 ਦਾ ਮਤਲਬ ਬਰਾਬਰ ਇਹ 2 ਹੀ ਆ ਗਿਆ। ਤਾਂ ਉਹਨੇ 2 ਹਿੱਸੇ ਆਪਣੀ ਦਾਦੀ ਨੂੰ ਦੇਣ ਬਾਰੇ ਸੋਚ ਲਿਆ। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ ਇਸੇ ਸੈੱਟ ਦਾ ਸਵਾਲ ਨੰਬਰ ਸੀ। ਸਵਾਲ ਨੰਬਰ ਸੀ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਨੇਹਾ ਨੇ ਚਾਕਲੇਟ ਦਾ 1/4 ਹਿੱਸਾ ਆਪਣੀ ਮੰਮੀ ਨੂੰ ਦੇਣ ਬਾਰੇ ਸੋਚਿਆ। ਤਾਂ ਚਾਕਲੇਟ ਦਾ 1/4, ਇਹਦਾ ਮਤਲਬ ਇਹ ਸੀ ਭਾਗ ਹੈ। ਟੋਟਲ ਬੇਟਾ ਕਿੰਨੇ ਸੀ? 16 ਸੀ। 16 ਗੁਣਾ 1/4 ਇਹ ਮੰਮੀ ਨੂੰ ਦੇਣ ਬਾਰੇ ਸੋਚਿਆ ਉਹਨੇ। ਠੀਕ ਹੈ। ਤਾਂ ਇਹ ਬਟਾ 1 ਕਰ ਲਓ ਜੇ ਤੁਹਾਨੂੰ ਸੌਖਾ ਲੱਗਦਾ, ਉੱਪਰ ਥੱਲੇ ਕੱਟੇ ਜਾਂਦੇ। 4 ਏਕਮ 4, 4 ਚੌਕੇ 16, ਤਾਂ 4 ਏਕਮ 4, ਇਹ 4/1 ਬਰਾਬਰ ਇਹ 4 ਪੀਸ ਉਹਨੇ ਆਪਣੀ ਮੰਮੀ ਨੂੰ ਦੇ ਦਿੱਤੇ। ਠੀਕ ਹੈ ਬੇਟਾ। ਕਹਿੰਦਾ ਉਪਰੋਕਤ ਸਾਰਿਆਂ ਨੂੰ ਦੇਣ ਤੋਂ ਬਾਕੀ ਬਚੀ ਚਾਕਲੇਟ ਨੇਹਾ ਨੇ ਆਪ ਖਾ ਲਈ। ਦੱਸੋ ਉਸ ਨੂੰ ਚਾਕਲੇਟ ਦੇ ਕਿੰਨੇ ਟੁਕੜੇ ਮਿਲੇ ਹੋਣਗੇ? ਤਾਂ ਬੇਟਾ ਕਿੰਨੇ ਵੰਡ ਤੇ? 8, ਆਹਾ 8 ਤੇ 2 10 ਤੇ 4 14 ਟੁਕੜੇ ਵੰਡ ਤੇ ਉਹਨੇ। ਤਾਂ ਡੀ ਭਾਗ ਦੇ ਵਿੱਚ ਟੋਟਲ ਟੁਕੜੇ ਕਿੰਨੇ ਸੀਗੇ? 16 ਸੀਗੇ। ਟੋਟਲ 16 ਸੀ ਨਾ ਪੀਸ ਉੱਪਰ ਆਪਾਂ ਗਿਣੇ ਸੀਗੇ। 16 ਚੋਂ ਬੇਟਾ 14 ਵੰਡ ਤੇ ਉਹਨੇ, 16 ਘਟਾਓ, ਉਹਨੇ ਪਹਿਲਾਂ ਆਪਣੀ ਭੈਣ ਨੂੰ ਦਿੱਤਾ ਸੀ, 8 ਹਿੱਸੇ ਉਹਨੇ ਆਪਣੀ ਭੈਣ ਨੂੰ ਦੇ ਦਿੱਤੇ, 2 ਹਿੱਸੇ ਉਹਨੇ ਆਪਣੀ ਦਾਦੀ ਨੂੰ ਦੇ ਦਿੱਤੇ, ਘਟਾਓ 2, ਤੇ ਚੌਥਾ ਹਿੱਸਾ ਉਹਨੇ ਆਪਣੀ ਮੰਮੀ ਨੂੰ ਦੇਣ ਬਾਰੇ, ਘਟਾਓ 4। ਠੀਕ ਹੈ ਬੇਟਾ, ਤਾਂ ਘਟਾਓ ਦੇ ਅਲੱਗ ਜੁੜ ਜਾਣੇ ਆ, ਜਮ੍ਹਾਂ ਦੇ ਅਲੱਗ, ਜਮ੍ਹਾਂ ਦੇ 16 ਆ, 16, 8 ਤੇ 2 10 ਤੇ 4 14, ਘਟਾਓ 14 ਬਰਾਬਰੇ 2, 2 ਹਿੱਸੇ ਬੇਟਾ ਉਹਨੇ ਆਪ ਖਾਧੇ। ਠੀਕ ਹੈ ਬੇਟਾ, ਇਹਦੇ ਨਾਲ ਹੀ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 4। ਇਹ ਜਿਹੜਾ ਸਵਾਲ ਸੀ, ਇਹ ਨੰਬਰੀ ਵੀ ਕੰਪਲੀਟ ਹੋ ਗਈ, ਇਹ ਸਵਾਲ ਵੀ ਕੰਪਲੀਟ ਹੋ ਗਿਆ। ਅਗਲੀ ਅਭਿਆਸ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।